ਸੋ ਭਾਈ, ਆਪ ਸਭ ਨੂੰ ਪਤਾ ਹੀ ਹੈ ਕਿ ਹੜ੍ਹਾਂ ਦੇ ਕਾਰਨ ਜੋ ਮਾਝਾ ਏਰੀਆ ਦੇ ਵਿੱਚ ਬਹੁਤ ਨੁਕਸਾਨ ਹੋਇਆ। ਸੋ ਆਪਣੇ ਪਿੰਡ ਦੇ ਗਿੱਲ ਕਲਾਂ ਦੇ ਨੌਜਵਾਨ ਪਿੰਡ ਚੋਂ ਰਸਦ ਇਕੱਠੀ ਕਰ ਰਹੇ ਹਨ। ਕਣਕ, ਵਾਇਆ ਜਾਂ ਜੋ ਵੀ ਭਾਈ ਸਰਦਾ ਸਰਦਾ ਮੁਤਾਬਕ ਆਪਣਾ ਯੋਗਦਾਨ ਜ਼ਰੂਰ ਪਾਓ। ਦਾਨ ਵਿੱਤ ਸਮਾਨ ਹੁੰਦਾ ਭਾਈ। ਹੜ੍ਹਾਂ ਨੇ ਬਹੁਤ ਕਰੋਪੀ ਲਿਆਂਦੀ ਹੈ, ਬਹੁਤ ਨੁਕਸਾਨ ਹੋਇਆ, ਪਸ਼ੂ ਡੰਗਰ ਮਰ ਗਏ ਭਾਈ, ਫਸਲਬਾੜੀ ਦਾ ਬਹੁਤ ਨੁਕਸਾਨ ਹੋਇਆ। ਸੋ ਇਸ ਕਰਕੇ ਭਾਈ ਆਪਣੇ ਸਾਰਿਆਂ ਦਾ ਹੀ ਫਰਜ਼ ਬਣਦਾ ਹੈ ਕਿ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਦੇ ਵਿੱਚੋਂ ਦਸਵਾਂ ਦਸਾਉਣ ਜ਼ਰੂਰ ਹਿੱਸਾ ਪਾਓ ਭਾਈ।